ਫਿਲਹਾਲ ਤਾਂ ਅੱਜ ਦੇ ਸਫ਼ਰ ਨੇ ਨਾ ਆਪਣੀ ਧੂੜ ਕੱਢ ਦਿੱਤੀ ਆ। ਤੇ ਬਾਈ ਵੀ ਮਿਲੇ ਆਪਾਂ ਨੂੰ, ਉਹਨਾਂ ਨੇ ਆਪਾਂ ਨੂੰ ਇਹ ਫ੍ਰੀ ਤੇ ਜੂਸ ਪਿਲਾਇਆ ਤੇ ਆਪਾਂ ਉਹਨਾਂ ਨੂੰ ਬਹੁਤ ਕਿਹਾ ਪੈਸੇ ਬਾਰੇ, ਪਰ ਉਹਨਾਂ ਨੇ ਮੈਥੋਂ 1 ਰੁਪਿਆ ਨਹੀਂ ਲਿਆ। ਬਹੁਤ ਲੰਮਾ ਤੋਂ ਨਾ ਤਪੇ ਵੱਲ ਜਾ ਰਹੇ ਸੀ, ਆਪਾਂ ਨੂੰ ਇੱਥੇ ਬਾਈ ਮਿਲੇ। ਆਪਣਾ ਕਿਹੜਾ ਪਿੰਡ ਹੈ ਜੀ? ਰਾਮਪੁਰਾ ਫੂਲ, ਬਠਿੰਡਾ। ਤੇ ਆਪਣਾ ਕਿਹੜਾ ਪਿੰਡ ਹੈ ਜੀ? ਹਾਂਜੀ, ਕੀ ਹਾਲ ਚਾਲ? ਫਿਰ ਤੋਂ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ? ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਨੂੰ ਵਾਅਦਾ ਕਰਿਆ ਸੀ ਆਪਾਂ ਤੁਹਾਨੂੰ ਸਫ਼ਰ ਕਰਕੇ ਦਿਖਾਵਾਂਗੇ ਪੰਜਾਬ ਤੋਂ ਲੈ ਕੇ ਸ਼੍ਰੀਲੰਕਾ ਤੱਕ, ਉਹ ਵੀ ਪੂਰੇ 6 ਮਹੀਨਿਆਂ ਵਾਸਤੇ। ਤਾਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੱਦਿਆ ਪਿਆ ਸਾਈਕਲ ਆਪਣਾ, ਇਹ ਤੇ ਆਪਾਂ ਜਾਣਾ ਪੰਜਾਬ ਤੋਂ ਲੈ ਕੇ ਸ਼੍ਰੀਲੰਕਾ ਤੱਕ। ਤੁਸੀਂ ਅੱਜ ਮੇਰੇ ਚੈਨਲ ਤੇ ਆਓ ਤੇ ਵੱਧ ਤੋਂ ਵੱਧ ਜੁੜੋ ਚੈਨਲ ਤੇ, ਸਬਸਕ੍ਰਾਈਬ ਕਰਕੇ ਜਾਓ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਹੀ ਮੈਨੂੰ ਹੌਸਲਾ ਹੋ ਜਾਣਾ, ਜੋ ਮੇਰਾ ਮਨੋਬਲ ਆ ਉਹ ਮੇਰਾ ਉੱਚਾ ਹੋਊਗਾ, ਜਾਣੀ ਕਿ ਲੋਕਾਂ ਤੋਂ ਵੱਧ ਤੋਂ ਵੱਧ ਮੈਨੂੰ ਸੂਝ-ਬੂਝ ਆਊਗੀ ਕਿ ਮੈਂ ਉਹਨਾਂ 'ਚ ਬਹਿ ਕੇ ਗੱਲ ਕਰ ਸਕਦਾ, ਉਹ ਵੀ ਤੁਹਾਡੇ ਸਬਸਕ੍ਰਾਈਬ ਨਾਲ, ਉਹ ਵੀ ਤੁਹਾਡੇ ਲਾਈਕ ਦੇ ਨਾਲ। ਤੇ ਆਜੋ ਜੀ, ਹੁਣ ਆਪਾਂ ਕਰਦੇ ਆ ਸਟਾਰਟ ਸਾਈਕਲ ਤੇ ਜਰਨੀ। ਆਹ ਪਿੰਡ ਆਪਣਾ ਬਿਲਾਸਪੁਰ। ਆਪਾਂ ਘਰੇ ਤਾਂ ਰਾਤ ਹੀ ਮਿਲ ਪਏ ਸੀਗੇ, ਕਿਉਂਕਿ ਘਰਦਿਆਂ ਨੇ ਥੋੜਾ ਜਿਹਾ ਵੀ ਬਾਹਰ ਜਾਣਾ ਸੀ ਅੱਜ। ਆਪਾਂ ਘਰੇ ਵੀ ਮਿਲ ਗਏ ਸੀਗੇ ਸਾਰਿਆਂ ਨੂੰ। ਤੇ ਹੁਣ ਆਪਾਂ ਕਰਨ ਲੱਗੇ ਯਾਤਰਾ ਸਟਾਰਟ। ਤੇ ਮੇਰਾ ਪਿੰਡ ਆ, ਪਿੰਡ ਤੋਂ ਬਾਹਰ ਆਏ ਮੈਂ ਥੋੜਾ ਜਿਹਾ। ਅੱਜ ਬਿਲਾਸਪੁਰ ਤੋਂ ਲੈ ਕੇ ਬਠਿੰਡੇ ਤੱਕ ਕੋਸ਼ਿਸ਼ ਕਰਾਂਗੇ ਪਹੁੰਚਣ ਦੀ, ਕਿਉਂਕਿ ਪਹਿਲਾ ਦਿਨ ਆ, ਲੱਤਾਂ ਬਾਹਾਂ ਜਵਾਬ ਦੇਣਗੀਆਂ ਆਪਾਂ ਨੂੰ। ਫਿਰ ਵੀ ਆਪਾਂ ਕੁਛ ਬਣਨ ਲਈ ਤਾਂ ਮਿਹਨਤ ਕਰਨੀ ਪੈਂਦੀ ਆ, ਤੇ ਆਪਾਂ ਕਰਦੇ ਰਹਾਂਗੇ ਤੇ ਚੱਲਦੇ ਰਹਾਂਗੇ। ਤੁਸੀਂ ਆਪਦਾ ਪਿਆਰ ਮੇਰੇ ਨਾਲ ਇਦਾਂ ਬਣਾ ਕੇ ਰੱਖਿਓ ਤੇ ਚੈਨਲ ਤੇ ਆਓ ਫਟਾਫਟ ਤੇ ਸਬਸਕ੍ਰਾਈਬ, ਲਾਈਕ ਤੇ ਵਾਚਿੰਗ ਪੂਰੀ ਵੀਡੀਓ ਕਰਕੇ ਜਾਓ। ਡੇਲੀ ਤੁਹਾਨੂੰ ਨਵੇਂ ਤੋਂ ਨਵਾਂ ਬਲੌਗ ਦੇਖਣ ਨੂੰ ਮਿਲੂਗਾ ਜੀ। ਫਾਈਨਲੀ ਆਪਾਂ ਟੱਲੇਵਾਲ ਪਹੁੰਚ ਚੁੱਕੇ ਆ। ਵੈਸੇ ਅੱਜ ਧੁੰਦ ਤਾਂ ਹੈ ਨਹੀਂ, ਸਵੇਰ ਦੇ 8 ਵਜੇ ਆ, ਸੁਬਾਹ ਸੀਗੀ 7 ਵਜੇ ਧੁੰਦ, ਸਾਰੀ ਧੁੰਦ ਲਹਿ ਚੁੱਕੀ ਆ। ਹੁਣ ਕੋਈ ਧੁੰਦ ਨਹੀਂ, ਕੋਈ ਕੁਛ ਨਹੀਂ, ਇੱਕਦਮ ਮੌਸਮ ਵਧੀਆ, ਨਾ ਠੰਡ। ਲੰਮਾ ਤੋਂ ਨਾ ਤਪੇ ਵੱਲ ਜਾ ਰਹੇ ਸੀ, ਆਪਾਂ ਨੂੰ ਇੱਥੇ ਬਾਈ ਮਿਲੇ। ਆਪਣਾ ਕਿਹੜਾ ਪਿੰਡ ਹੈ ਜੀ? ਰਾਮਪੁਰਾ ਫੂਲ, ਬਠਿੰਡਾ। ਤੇ ਆਪਣਾ ਕਿਹੜਾ ਪਿੰਡ ਹੈ ਜੀ?
ਮੌੜਾ ਬਾਈ, ਮੌੜਾ।
ਇਹਨਾਂ ਦੇ ਬਾਈਆਂ ਨੇ ਆਪਣਾ ਪੂਰਾ ਇੱਥੇ ਰੋਕ ਕੇ ਆਪਣਾ ਮਾਨ ਤਾਨ ਕੀਤਾ, ਵਧੀਆ ਆਪਾਂ ਨੂੰ ਸਪੋਰਟ ਕੀਤਾ। ਤੇ ਆਪਾਂ ਚਾਹੁੰਦੇ ਹਾਂ ਰੱਬ ਇਹਨਾਂ ਨੂੰ ਵਧੀਆ ਤਰੱਕੀਆਂ ਬਖਸ਼ੇ, ਆਪਣੇ ਭਰਾ ਹੀ ਆ, ਖਿੱਚ ਕੇ ਰੱਖਿਓ ਕੰਮ ਜੀ। ਚਲੋ ਜੀ, ਠੀਕ ਹੈ।
ਜਿਹੜੇ ਸਾਨੂੰ ਜਾਣਦੇ ਆ ਵੀਰ ਯਾਰ, ਇਹਨੂੰ ਫੋਲੋ ਕਰੋ ਮੁੰਡੇ ਦੇ।
ਕੋਈ ਨਹੀਂ। ਹਾਂਜੀ ਬਾਬੇ, ਆਪਾਂ ਪਹੁੰਚ ਚੁੱਕੇ ਸੀ ਤਪੇ, ਜੋ ਕਿ ਬਰਨਾਲੇ ਦੇ ਨਾਲ ਹੈ। ਤੇ ਆਪਾਂ ਹੁਣ ਇੱਥੇ ਬੈਠ ਕੇ ਰੋਟੀ ਪਾਣੀ ਖਾਧਾ ਤੇ ਆਏ ਆਪਣਾ ਸਾਈਕਲ ਖੜਾ ਤੁਸੀਂ ਦੇਖ ਸਕਦੇ ਹੋ। ਇੱਥੇ ਬੋਰਡ ਲੱਗਿਆ ਸਾਈਕਲ ਦਾ, ਲਾਈਟਾਂ ਵਗੈਰਾ ਲੱਗਿਆ ਤੇ ਇੱਥੇ ਆਪਣਾ ਪਿਆ ਗਾ ਪਾਣੀ। ਠੀਕ ਹੈ ਜੀ, ਆਪਾਂ ਇੱਥੇ ਬੈਠ ਕੇ ਰੋਟੀ ਪਾਣੀ ਖਾਧਾ ਹੈਗਾ। ਤੇ ਹੁਣ ਆਪਾਂ ਚੱਲਦੇ ਆ ਬਠਿੰਡੇ ਵੱਲ ਨੂੰ। ਵੀ ਰਾਹ 'ਚ ਆਪਾਂ ਨੂੰ ਬੜੇ ਲੋਕ ਮਿਲੇ ਤਰ੍ਹਾਂ ਤਰ੍ਹਾਂ ਦੇ, ਠੀਕ ਹੈ ਜੀ, ਉਹਨਾਂ ਨੇ ਵਧੀਆ ਆਪਣਾ ਮਾਣ ਸਤਿਕਾਰ ਕੀਤਾ ਰਾਹ ਦੇ ਵਿੱਚ। ਤੇ ਹੁਣ ਆਪਾਂ ਚੱਲਾਂਗੇ ਬਠਿੰਡੇ ਵੱਲ ਨੂੰ, ਕਿਉਂਕਿ ਅੱਜ ਮੈਨੂੰ ਲੱਗਦਾ ਨਹੀਂ ਕਿ ਆਪਾਂ ਬਠਿੰਡਾ ਪੂਰਾ ਪ੍ਰੋਪਰ ਤਰ੍ਹਾਂ ਪਹੁੰਚ ਜਾਵਾਂਗੇ। ਮੇਰੇ ਹਿਸਾਬ ਨਾਲ ਘੱਟੋ ਘੱਟ 10-15 ਕਿਲੋਮੀਟਰ ਤਾਂ ਆਪਾਂ ਪਿੱਛੇ ਤੱਕ ਰਵਾਂਗੇ ਬਠਿੰਡੇ ਤੋਂ, ਕਿਉਂਕਿ 40 ਕਿਲੋਮੀਟਰ ਆਲਰੇਡੀ ਮੈਂ ਕੱਢ ਦਿੱਤੀ ਹੈ ਸਾਈਕਲ ਤੇ।
ਤੇ ਹੁਣ ਆਪਾਂ ਥੋੜ੍ਹੀ ਥੋੜ੍ਹੀ ਠੰਡ ਵੀ ਲੱਗ ਰਹੀ ਹੈ, ਮਤਲਬ ਹੁਣ ਮੌਸਮ ਚੇਂਜ ਹੋ ਰਿਹਾ 2 ਵਜੇ ਤੋਂ ਬਾਅਦ, ਤੇ 2 ਵਜੇ ਨਹੀਂ ਪ੍ਰੋਪਰਲੀ, 2 ਵਜੇ ਤੋਂ ਬਾਅਦ ਮੇਰੇ ਹਿਸਾਬ ਨਾਲ ਮੌਸਮ ਚੇਂਜ ਹੋਊਗਾ। ਤੇ ਆਪਾਂ ਫਟਾਫਟ ਇੱਥੋਂ ਨਿਕਲਦੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ ਬਠਿੰਡੇ ਵੱਲ ਨੂੰ, ਕਿਉਂਕਿ ਆਪਾਂ ਫਟਾਫਟ ਜਾ ਕੇ ਉੱਥੇ ਆਪਣਾ ਰਹਿਣ ਸਹਿਣ ਦਾ ਕੋਈ ਟਿਕਾਣਾ ਬਣਾ ਸਕੀਏ, ਉੱਥੇ ਆਪਾਂ ਟੈਂਟ ਵਗੈਰਾ ਲਾ ਸਕੀਏ। ਚਲੋ ਚੱਲਦੇ। ਤੁਸੀਂ ਉਮੀਦ ਮੇਰੇ ਬਲੌਗ ਦੇ ਵਿੱਚ ਹੀ ਹੋਵੋਗੇ। ਤੇ ਜਿਹੜਾ ਜਿਹੜਾ ਬੰਦਾ ਬਲੌਗ ਦੇ ਵਿੱਚ ਆ ਰਿਹਾ ਜੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਨੂੰ ਨਵਾਂ ਚੈਨਲ ਆ, ਆਪਾਂ ਨੂੰ ਸਾਰੀ ਜ਼ਿੰਦਗੀ ਤੁਹਾਡੇ ਸਹਿਯੋਗ ਦੀ ਲੋੜ ਆ। ਤੇ ਫਟਾਫਟ ਚੱਲਦੇ ਆਪਾਂ ਸਾਈਕਲ ਤੇ। ਆਪਾਂ ਸਮਾਨ ਸੱਪਾ ਹਜੇ ਰੱਖਿਆ ਪਿਆ ਹੈਗਾ, ਸਮਾਨ ਸੱਪਾ ਨੂੰ ਕਰਦੇ ਆ ਪੈਕ ਤੇ ਆਪਾਂ ਚੱਲਦੇ ਆ ਬਠਿੰਡੇ ਵੱਲ ਨੂੰ। ਦੋ ਮੋਟਰਸਾਈਕਲ ਲੰਘਣਗੇ ਉੱਧਰ ਦੀ, ਉਹ ਆਪਣੇ ਨਾਲ ਘੱਟੋ ਘੱਟ ਅੱਧਾ ਘੰਟਾ ਬੈਠ ਕੇ ਗਏ ਆ ਤੇ ਉਹ ਲੰਘੇ, ਤੁਸੀਂ ਦੇਖ ਸਕਦੇ ਹੋ। ਆਪਾਂ ਫਾਈਨਲੀ ਹੁਣ ਆਪਾਂ ਰੈਡੀ ਕਰ ਲਿਆ ਤਾਂ ਮੈਂ ਬੋਟੀ ਜੀ ਪਾ ਲੈਣਾ ਵਾ। ਹੁਣ ਆਪਾਂ ਚੱਲਦੇ ਹਾਂ ਬਠਿੰਡੇ ਵੱਲ ਨੂੰ। ਇੱਧਰ ਆ ਬਠਿੰਡਾ, ਚਾਲੇ ਪਾਉਂਦੇ ਆ ਬਠਿੰਡੇ ਵੱਲ ਨੂੰ। ਇਹ ਰੋਡ ਸਿੱਧਾ ਨੈਸ਼ਨਲ ਹਾਈਵੇ। ਤਾਂ ਫਾਈਨਲੀ ਆਪਾਂ ਤਪੇ ਤੋਂ ਲੈ ਕੇ ਬਠਿੰਡੇ ਵੱਲ ਨੂੰ ਚਾਲੇ ਪਾ ਦਿੱਤੇ ਆ। ਆਹ ਸਿੱਧਾ ਬਠਿੰਡੇ ਨੂੰ ਜਾਂਦਾ ਰੋਡ ਜੀ। ਚਲੋ ਜੀ, ਆਪਾਂ ਹੁਣ ਨਿਕਲਦੇ ਆਂ, ਫੜਦੇ ਆਂ ਸਪੀਡ ਥੋੜੀ ਥੋੜੀ ਤੇ ਪਹੁੰਚਦੇ ਆਂ ਬਠਿੰਡੇ ਵੱਲ। ਹਾਂਜੀ ਬਾਈ ਜੀ, ਮੈਂ ਤਪੇ ਤੋਂ ਨਾ ਬਠਿੰਡੇ ਨੂੰ ਜਾ ਰਿਹਾ ਸੀ ਹਾਈਵੇ ਤੇ। ਇੱਕ ਇੱਥੇ ਆਪਾਂ ਨੂੰ ਜੂਸ ਵਾਲੇ ਬਾਈ ਜੀ ਮਿਲੇ ਆਪਾਂ ਨੂੰ, ਉਹਨਾਂ ਨੇ ਆਪਾਂ ਨੂੰ ਇਹ ਫ੍ਰੀ ਤੇ ਜੂਸ ਪਿਲਾਇਆ ਤੇ ਆਪਾਂ ਉਹਨਾਂ ਨੂੰ ਬਹੁਤ ਕਿਹਾ ਪੈਸੇ ਬਾਰੇ, ਪਰ ਉਹਨਾਂ ਨੇ ਮੈਥੋਂ 1 ਰੁਪਿਆ ਨਹੀਂ ਲਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you.
ਹਾਂ, ਤੁਸੀਂ ਦੇਖ ਸਕਦੇ ਹੋ ਇੱਧਰ ਹੈਗਾ ਢਾਬਾ ਤੇ ਸਾਹਮਣੇ ਆਪਣਾ ਸਾਈਕਲ ਖੜਾ। ਆਪਾਂ ਉੱਤਰ ਕੇ ਆਏ ਸੀ ਬਾਈ ਕੋਲੇ ਪੁੱਛਣ, ਤੇ ਬਾਈ ਕਹਿੰਦਾ ਆਪਾਂ ਅੱਜ ਰਹਿਣ ਨੂੰ ਤੁਹਾਨੂੰ ਪਰਮਿਸ਼ਨ ਦੇ ਦਾਂਗੇ। ਹੁਣ ਆਪਾਂ ਚੱਲਦੇ ਆ ਸਾਈਕਲ ਲੈ ਕੇ। ਹਾਂਜੀ ਬਾਬਾ, ਫਿਲਹਾਲ ਤਾਂ ਆਪਾਂ ਰਾਮਪੁਰਾ ਫੂਲ ਲੰਘ ਚੁੱਕੇ ਆ, ਮਰਹਾਜ ਦੇ ਕੋਲੇ ਆ ਜਾਣੀ। ਹਾਂਜੀ ਬਾਬੇ, ਫਿਲਹਾਲ ਤਾਂ ਅੱਜ ਦੇ ਸਫ਼ਰ ਨੇ ਨਾ ਆਪਣੀ ਧੂੜ ਕੱਢ ਦਿੱਤੀ ਆ, ਕਿਉਂਕਿ ਆਪਾਂ ਰਾਮਪੁਰਾ ਫੂਲ ਤੋਂ ਅੱਗੇ ਆ, ਲਹਿਰਾ ਧੂੜਕੋਟ ਪਿੰਡ। ਇੱਥੇ ਆਪਾਂ ਪੁੱਛਿਆ ਸੀਗਾ ਵੀ ਰਾਤ ਆਪਾਂ ਰਹਿ ਸਕਦੇ ਆ, ਤਾਂ ਬਾਈ ਨੇ ਕਿਹਾ ਸੀਗਾ ਹਾਂ ਬਾਈ ਤੁਸੀਂ ਰਾਤ ਰਹਿ ਸਕਦੇ ਹੋ, ਕਹਿੰਦੇ ਟੈਂਟ ਵਗੈਰਾ ਲਾਉਣ ਦੀ ਲੋੜ ਨਹੀਂ। ਪਰ ਮੈਨੂੰ ਜਿੰਨਾ ਲੱਗਦਾ ਕਿ ਆਪਾਂ ਜਿੰਨਾ ਟੈਂਟ ਸੇਫ ਹੈ ਨਾ ਉਨਾ ਹੈ ਨਹੀਂ ਗੇ ਵੈਸੇ। ਫਿਰ ਵੀ ਚਲੋ ਟਰਾਈ ਕਰਦੇ ਹਾਂ ਆਪਾਂ, ਦਿਮਾਗ ਨੂੰ ਇੱਕ ਹਿਸਾਬ ਨਾਲ ਸ਼ਾਂਤੀ ਦੇਣੀ ਸੀ। ਅੱਜ ਪੂਰਾ ਥੱਕੇ ਹੋਏ, ਕਿਉਂਕਿ ਮੇਰਾ ਬੁਰਾ ਹਾਲ ਹੋ ਰਿਹਾ ਗਿਆ, ਜਿਵੇਂ ਬੁਖਾਰ ਹੁੰਦਾ ਨਾ ਇੱਦਾਂ ਫੀਲ ਹੋ ਰਿਹਾ ਮੈਨੂੰ, ਤੇ ਲੱਤਾਂ ਬਾਹਾਂ ਇੱਕਦਮ ਟੁੱਟ ਰਹੀਆਂ। ਮੈਨੂੰ ਪਤਾ ਇਹ ਮੈਨੂੰ 5-6 ਦਿਨ ਹੋਊਗਾ, ਕਿਉਂਕਿ ਮੈਂ ਫਸਟ ਟਾਈਮ ਇਹ ਚੀਜ਼ਾਂ ਕਰ ਰਿਹਾ ਹਾਂ। ਚਲੋ ਦੇਖਦੇ ਹਾਂ, ਵਾਹਿਗੁਰੂ ਆਪਣੇ ਨਾਲ ਆ, ਠੀਕ ਹੈ, ਉਹ ਕਰਵਾਊਗਾ ਜੋ ਕਰਵਾਉਣਾ ਉਹਨੇ, ਠੀਕ ਹੈ ਜੀ। ਬਸ ਤੁਸੀਂ ਵੀ ਆਪਣੇ ਨਾਲ ਰਹੋ, ਸਾਥ ਨਾ ਛੱਡਿਓ ਤੇ ਚੈਨਲ ਤੇ ਆਪਣੇ ਜ਼ਰੂਰ ਬਣ ਕੇ ਰਹੋ। ਬਾਬਿਓ, ਮੈਂ 10 ਕੁ ਮਿੰਟ ਬੈਠਾ ਸੀਗਾ, ਮੇਰੇ ਲੱਤਾਂ ਬਾਹਾਂ 'ਚ ਇੰਨੀ ਕਿ ਜ਼ਿਆਦਾ ਨਾ ਦਰਦ ਹੋ ਰਿਹਾ, ਖੱਲੀਆਂ ਪੈ ਚੁੱਕੀਆਂ, ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਤਾਂ ਹੀ ਮੈਂ ਫਟਾਫਟ ਇੱਥੇ ਤੁਹਾਨੂੰ ਪਤਾ ਸਟੇ ਕਰ ਲਈ ਸੀਗੀ, ਕਿਉਂਕਿ 6-7 ਵਜੇ ਤੱਕ ਆਪਾਂ ਗੱਡੀ 'ਚ ਸਾਈਕਲ ਚਲਾਉਣਾ ਸੀਗਾ ਆਪਣਾ, ਠੀਕ ਹੈ। ਔਰ ਮੈਥੋਂ ਨਹੀਂ ਲੱਗਦਾ ਕਿ ਮੈਥੋਂ ਹੋਰ ਚੱਲੂਗਾ, ਕਿਉਂਕਿ 5-6 ਦਿਨ ਮੇਰੇ ਨਾਲ ਇੱਦਾਂ ਹੀ ਹੋਣ ਵਾਲਾ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਉੱਥੇ ਆਪਣਾ ਸਾਈਕਲ ਖੜਾ ਹੈਗਾ, ਕਿਉਂਕਿ ਆਹ ਸਾਹਮਣੇ ਇੱਥੇ ਆਪਾਂ ਅਨਮੋਲ ਫੈਮਿਲੀ ਢਾਬੇ ਤੇ ਰੁਕੇ ਸੀਗੇ। ਆਹ ਬਾਈ ਉਹਨਾਂ ਨੇ ਆਪਾਂ ਨੂੰ ਇੱਥੇ ਸਟੇ ਦਿੱਤੀ ਆ ਅੱਜ ਰਾਤ ਵਾਸਤੇ, ਖਾਣਾ ਖਾ ਰਹੇ ਆ ਵੈਸੇ ਤਾਂ ਹਜੇ। ਤੇ ਇੱਧਰ ਪੂਰਾ ਸਿਸਟਮ ਇੱਥੇ ਫੈਮਿਲੀ ਢਾਬਾ ਹੈ, ਫੈਮਿਲੀ ਢਾਬਾ ਇੱਥੇ ਰਹਿ ਸਕਦੇ ਹੋ ਜਿਵੇਂ ਮਰਜ਼ੀ, ਇੱਥੇ ਆ ਕੇ ਫੈਮਿਲੀ ਖਾਣਾ ਪੀਣਾ ਖਾ ਸਕਦੀ ਹੈ, ਰਹਿ ਸਕਦੇ। ਹਾਂਜੀ,
ਆਪਣੇ ਢਾਬੇ ਦਾ ਨਾਮ ਅਨਮੋਲ ਢਾਬਾ ਵੈਸ਼ਨੂ ਜੀ।
ਹਾਂਜੀ,
ਤੇ ਟਰੱਕ ਵਾਲੇ ਡਰਾਈਵਰ ਨੇ ਜਿਹੜੇ, ਉਹਨਾਂ ਵਾਸਤੇ ਵੀ ਆਪਣੇ ਕੋਲ ਖਾਸ ਪ੍ਰਬੰਧ ਆ ਸੌਣ ਦਾ ਵੀ ਉਹਨਾਂ ਲਈ, ਤੇ ਰੋਟੀ ਪਾਣੀ ਆ 100 ਰੁਪਏ ਥਾਲੀ ਆ ਵੀਰੇ,
ਹਾਂਜੀ, ਸਹੀ ਹੈ ਜੀ। ਯਾਨੀ ਕਿ ਰਾਹ ਜਾਂਦਾ ਕੋਈ ਵੀ ਬੰਦਾ ਰੋਕ ਸਕਦਾ ਤੁਹਾਡੇ ਕੋਲ।
ਰੁਕ ਸਕਦੇ।
ਹਾਂਜੀ ਹਾਂਜੀ, ਚਲੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਜਗ੍ਹਾ ਦਿੱਤੀ, ਕਿਉਂਕਿ ਅੱਜ ਦੇ ਜ਼ਮਾਨੇ 'ਚ ਬਹੁਤ ਜ਼ਿਆਦਾ ਮੁਸ਼ਕਿਲ ਅੱਜ ਕੱਲ੍ਹ, ਠੀਕ ਹੈ, ਇਹ ਚੀਜ਼ਾਂ ਤੁਸੀਂ ਸਮਝ ਸਕਦੇ ਹੋ ਆਪ ਹੀ।
ਹਾਂਜੀ ਸਰ, ਹਾਂਜੀ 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 ਸਰ,
ਧੰਨਵਾਦ ਬਹੁਤ ਬਹੁਤ ਤੁਹਾਡਾ, ਤੁਸੀਂ ਸਾਨੂੰ ਅੱਜ ਰਾਤ ਜਗ੍ਹਾ ਦਿੱਤੀ ਜੀ।
ਹਾਂਜੀ। ਠੀਕ ਹੈ, ਆਪਾਂ ਜੇ ਕੋਈ ਬੰਦੇ ਰਾਤ ਕੱਟਣੀ ਹੋਵੇ ਤਾਂ ਆਪਾਂ ਕੋਈ ਰੁਪਿਆ ਨਹੀਂ ਲੈਣਾ।
ਅੱਛਾ ਜੀ,
ਠੀਕ ਹੈ ਜੀ, ਬਿਸਤਰਾ ਮੰਜਾ ਸਾਰਾ ਮਿਲੂ ਉਹਨਾਂ ਨੂੰ।
ਸਹੀ ਹੈ ਜੀ, ਬਹੁਤ ਵਧੀਆ ਗੱਲ ਹੈ ਜੀ, Thank.
ਠੀਕ ਹੈ ਵੀਰੇ, ਧੰਨਵਾਦ।
ਹਾਂਜੀ, ਫਿਲਹਾਲ ਤਾਂ ਹੁਣ ਆਪਾਂ ਸਾਈਕਲ ਤੇ ਥੋੜ੍ਹਾ ਜਿਹਾ ਸਮਾਨ ਲੱਗ ਗਏ, ਕਿਉਂਕਿ ਸਾਈਕਲ ਦਾ ਵੀ ਬੁਰਾ ਹਾਲ ਹੋਇਆ ਪਿਆ ਆਪਣਾ। ਇਹਨੂੰ ਸੁਬਾਹ ਨਾ ਥੋੜ੍ਹੀ ਤਰਤੀਬ ਨਾਲ ਸੈੱਟ ਕਰਾਂਗੇ, ਠੀਕ ਹੈ ਜੀ।
ਕਿਉਂਕਿ ਆਪਾਂ ਫਾਲਤੂ ਮੈਨੂੰ ਲੱਗਦਾ ਮੇਰਾ ਸਮਾਨ ਨਾ ਮੈਂ ਜਲਦੀ ਜਲਦੀ ਸੁਬਾਹ ਪੈਕ ਕਰਿਆ ਸੀਗਾ ਤੇ ਮੈਨੂੰ ਲੱਗਦਾ ਕੋਈ ਸਮਾਨ ਨਾ ਮੈਥੋਂ ਉਹੀ ਜਲਦੀ ਜਲਦੀ ਚ ਗਲਤ ਪੈਕ ਹੋ ਗਿਆ, ਠੀਕ ਹੈ ਜੀ। ਯਾਨੀ ਕਿ ਉਹ ਕੋਈ ਸਮਾਨ ਕਿਤੇ ਪਿਆ, ਕੋਈ ਤਰਤੀਬ ਜੀ ਹੈ ਨਹੀਂ ਸੀ ਸਮਾਨ ਦੀ, ਠੀਕ ਹੈ। ਆਹ ਆਪਣਾ ਵੈਸੇ ਗੱਦਾ, ਆਪਾਂ ਨੂੰ ਜਗ੍ਹਾ ਤਾਂ ਵੈਸੇ ਮਿਲ ਚੁੱਕੀ ਹੈ, ਆਪਾਂ ਲਾ ਕੇ ਪੈ ਹੀ ਜਾਣਾ ਇੱਥੇ ਵੈਸੇ ਪਈ। ਹਾਂ, ਫਿਰ ਤਾਂ ਆਪਣਾ ਵੱਡਾ ਬੈਗ ਹੋ ਗਿਆ, ਇਹ ਵੀ ਲਾ ਲਈਏ। ਇਹ ਵੀ ਲਗਾ ਕੇ ਇੱਥੇ ਕੋਲੇ ਰੱਖ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਆਪਣੀਆਂ ਕਾਫੀ ਆਈਟਮਾਂ ਹੈਗੀਆਂ। ਬਾਕੀ ਆ ਕਾਗਜ਼ ਵਗੈਰਾ ਦਾ, ਕਾਗਜ਼ ਵਗੈਰਾ ਪਿਆ ਰਹਿਣ ਦੇ, ਟੈਂਟ ਪਿਆ ਰਹਿਣ ਦੇ, ਇਹ ਛਤਰੀ ਵਗੈਰਾ, ਕੁਰਸੀ ਵਗੈਰਾ ਇਹ ਵੀ ਪਈ ਰਹਿਣ ਦੇ। ਤੇ ਇਹਦੇ ਵਿੱਚ ਨਾ ਘਰਦਿਆਂ ਨੇ ਰੋਟੀ ਪਾ ਕੇ ਭੇਜੀ ਸੀ, ਉਹ ਯਾਦ ਆ ਗਈ ਮੈਨੂੰ। ਤੇ ਹੁਣ ਤਾਂ ਮੈਨੂੰ ਘਰ ਦੀਆਂ ਰੋਟੀਆਂ ਯਾਦ ਹੀ ਆਉਣੀਆਂ। ਸਬਜ਼ੀ ਵੈਸੇ ਫਿਲਹਾਲ ਤਾਂ ਵਧੀਆ ਪਈ ਆ, ਆਪਾਂ ਇਹਨੂੰ ਕਿਹੜਾ ਹਵਾ ਹਰੇ ਰੱਖ ਦਿੰਦੇ ਹਾਂ। ਇੱਥੇ ਉਹ ਰੱਖਤਾ। ਇਹ ਆਪਣਾ ਆ ਗਿਆ ਮੇਨ ਕਿੱਟ ਆ ਜੀ, ਜਿਹਦੇ 'ਚ ਆਪਣਾ ਮੇਨ ਸਮਾਨ ਆ ਕੈਮਰੇ ਕੂਮਰਿਆਂ ਦਾ। ਬਾਕੀ ਫਿਲਹਾਲ ਤਾਂ ਸਾਈਕਲ ਖੜਾ ਆ ਜੀ, ਹੋਰ ਕੁਛ ਕੱਢਣ ਦੀ ਜ਼ਰੂਰਤ ਨਹੀਂ। ਹਾਂਜੀ, ਫਿਲਹਾਲ ਤਾਂ ਆਪਾਂ ਬਲੌਗ ਦੀ ਸਮਾਪਤੀ ਕਰਨ ਲੱਗੇ ਹਾਂ, ਠੀਕ ਹੈ ਜੀ। ਅੱਜ ਦਾ ਤਾਂ ਬਲੌਗ ਇੰਨਾ ਹੀ ਸੀਗਾ, ਕਿਉਂਕਿ ਹਜੇ ਆਪਾਂ ਪਹੁੰਚੇ ਨਹੀਂ ਰਾਜਸਥਾਨ। ਹਜੇ ਤਾਂ ਆਪਾਂ ਤੁਹਾਨੂੰ ਰਾਹ ਦਾ ਐਡਵੈਂਚਰ ਦਿਖਾ ਰਹੇ ਹਾਂ, ਕੀ ਹੋ ਰਿਹਾ ਆਪਣੇ ਨਾਲ, ਕੀ ਨਹੀਂ ਹੋ ਰਿਹਾ, ਕਿਹੋ ਜਿਹੇ ਲੋਕ ਮਿਲ ਰਹੇ, ਕਿਹੋ ਜਿਹੇ ਨਹੀਂ ਲੋਕ ਮਿਲ ਰਹੇ, ਆਪਾਂ ਹਜੇ ਤੁਹਾਨੂੰ ਉਹ ਦਿਖਾ ਰਹੇ ਹਾਂ, ਠੀਕ ਹੈ ਜੀ। ਤਾਂ ਇਸੇ ਤਰ੍ਹਾਂ ਹੀ ਅੱਜ ਦੀ ਬਲੌਗ ਦੀ ਸਮਾਪਤੀ ਕਰਦੇ ਹਾਂ ਤੇ ਮਿਲਦੇ ਆਪਾਂ ਕੱਲ੍ਹ ਦੇ ਬਲੌਗ 'ਚ। ਬਾਏ ਬਾਏ ਜੀ।